ਇੱਕੋ ਗੱਲ ਹੈ ਸਰ, ਕ੍ਰਿਸ਼ਨ ਕੁਮਾਰ ਜੀ ਆਏ, ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਭਾਈ ਤੁਸੀਂ ਇੱਥੇ ਆਏ ਹੋ, ਲੋਕਾਂ ਨੂੰ ਦੱਸੋ ਤੇ ਵੀ ਕਾਰਨ ਕੀ ਹੈ ਤੇ ਸੋਲੂਸ਼ਨ ਕੀ ਹੈ।
ਜੀ ਜੀ।
ਤੁਹਾਡੇ ਡਿਪਾਰਟਮੈਂਟ ਨੇ ਫੜ ਕੇ ਲੋਕ ਡੋਬਤੇ,
ਜੀ।
ਕੋਈ ਜਵਾਬ ਨਹੀਂ। ਕਹਿੰਦੇ ਮਹਿਕਮਾ ਦੱਸੇਗਾ। ਜੇ ਮਹਿਕਮਾ ਦੱਸੇਗਾ ਤੇ ਤੁਸੀਂ ਕੀ ਹੋ ਮਹਿਕਮੇ ਦੇ ਵਿੱਚ?
ਜੀ।
ਸੋ ਉਹਨਾਂ ਨੇ ਜਵਾਬ ਹੀ ਦੇਣ ਤੋਂ ਇਨਕਾਰ ਕਰਤਾ ਹਰ ਚੀਜ਼।
ਸਰਕਾਰ ਦੇ ਵਿਧਾਇਕ ਹੀ ਉਹਨਾਂ ਦੇ ਖਿਲਾਫ ਬੋਲੀ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੇ ਬੋਲ ਰਹੇ ਤੇ ਸਹੀ ਬੋਲ ਰਹੇ ਆ। ਆ ਜਿਹੜਾ ਇਲਾਕਾ ਡੁੱਬਿਆ ਇਹਨਾਂ ਦੀ ਕਿਰਪਾ ਕਰਕੇ ਆ, ਇਹਨਾਂ ਨੇ ਪਾਣੀ ਨਹੀਂ ਛੱਡਿਆ, ਇਸ ਕਰਕੇ ਇਲਾਕਾ ਡੁੱਬਿਆ।
ਸਰ ਜੀ, ਮੇਰਾ ਇੱਕ ਸਵਾਲ ਵਾ ਜੀ, ਜੇ ਇਹਨਾਂ ਨੇ ਪਾਣੀ ਜਾਣਬੁੱਝ ਕੇ ਨਹੀਂ ਛੱਡਿਆ, ਉਹਦਾ ਸਰਕਾਰ ਨੂੰ ਫਾਇਦਾ ਕੀ ਆ?
ਸਰਕਾਰ ਨੂੰ ਸਮਝ ਹੀ ਨਹੀਂ। ਅੱਜ ਇਹ ਹੜ੍ਹ ਆਏ 27 28 ਤਰੀਕ ਨੂੰ, 15 ਤਰੀਕ ਨੂੰ ਮੈਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਦੀਆਂ ਅੱਖਾਂ ਖੋਲੀਆਂ ਸੀ, ਡੈਮ ਖੋਲ ਦਿਓ, ਖੋਲ ਦਿਓ, ਜੇ ਤੁਸੀਂ ਨਹੀਂ ਖੋਲੇ ਤੇ ਬਰਬਾਦੀ ਹੋਣੀ ਆ ਪੰਜਾਬ 'ਚ। ਹੋ ਗਈ ਨਾ? 26 ਤਰੀਕ ਆ ਸੀ, ਆਈ ਸੀ। ਤੇ ਜੇ ਰਾਣੇ ਨੂੰ ਪਤਾ ਲੱਗ ਸਕਦਾ 10 ਦਿਨਾਂ ਬਾਅਦ ਕੀ ਹੋਣਾ, ਤੇ ਇਹਨਾਂ ਨੂੰ ਨਹੀਂ ਪਤਾ ਲੱਗ ਸਕਦਾ?
ਸਰ, ਇਹ ਵੀ ਮੰਨ ਲੈਂਦੇ ਆ ਕਿ ਜਿਹੜੇ ਅੱਜ ਕੱਲ੍ਹ ਦੇ ਆਪਣੇ ਜਿਹੜੇ ਵੀ ਲੀਡਰ ਸਾਹਿਬਾਨ ਵਾ, ਉਹਨਾਂ ਨੂੰ ਸਮਝ ਘੱਟ ਵਾ, ਪਰ ਜਿਹੜੇ ਸੈਕਟਰੀਏਟ ਵਾ, ਜਿਹੜੇ ਮਗਰ ਪੜ੍ਹੇ ਲਿਖੇ ਅਫਸਰ ਵਾ, ਉਹਨਾਂ ਨੂੰ ਤਾਂ ਪਤਾ ਹੈ ਹੋਊ ਜੀ ਇਹਨਾਂ ਚੀਜ਼ਾਂ ਦਾ।
ਉਹਨਾਂ ਨੂੰ ਇਹਦੇ ਤੋਂ ਵੀ ਘੱਟ ਹੈ।
ਅਫਸਰ ਤਾਂ ਸਰ ਪਹਿਲਾਂ ਵੀ ਉਹੀ ਸੀ, ਹੁਣ ਵੀ ਉਹੀ ਆ।
ਸਭ ਤੋਂ ਵੱਧ ਸਮਝ, ਸਭ ਤੋਂ ਵੱਧ ਸਮਝ ਜਿਹੜੇ ਲੋਕ ਇੱਥੇ ਰਹਿੰਦੇ ਆ ਨਾ, ਇਹਨਾਂ ਨੂੰ।
ਅਫਸਰ ਰਹਿਣੇ ਵੀ ਇਹੀ ਆ।
ਪਰ ਇਹਨਾਂ ਦੀ ਸੁਣੀ ਤਾਂ ਜਾਂਦੀ ਨਹੀਂ ਨਾ। ਉਹ ਤਾਂ ਕਹਿੰਦੇ, ਪਿੱਛੇ ਖੜੇ ਨੇ ਬਜ਼ੁਰਗ, ਕਹਿੰਦੇ 60 ਸਾਲ ਤੋਂ ਅਸੀਂ ਇਦਾਂ ਹੀ ਧੱਕੇ ਖਾਂਦੇ ਆ ਰਹੇ।
ਉਹ ਤਾਂ ਭਾਜੀ ਵੀ ਗਵਰਨਮੈਂਟ ਗਰੀਬ ਆ।
ਅਜੇ ਤਾਂ ਕਹਿੰਦੇ
ਨਹੀਂ, ਗੱਲ ਤਾਂ ਉਹ 60 ਸਾਲ ਦੀ ਕਰ ਰਹੇ ਨੇ, ਅੱਜ ਦੀ ਨਹੀਂ ਗੱਲ।
ਪਹਿਲਾਂ ਤੋਂ ਗਰੀਬ ਆ ਨਾ, ਪਹਿਲਾਂ ਆਵਾਮ
ਗੱਲ ਇਹ ਆ,
ਜਿਹੜਾ ਕਹਿੰਦੇ 23 ਦੇ ਵਿੱਚ ਪਹਿਲਾਂ ਪਾਣੀ ਆਇਆ, ਹਜੇ ਕਹਿੰਦੇ ਉਹਦਾ ਵੀ ਮੁਆਵਜ਼ਾ ਨਹੀਂ ਮਿਲਿਆ ਹੈਗਾ।
ਮੁਆਵਜ਼ਾ 10 ਪੈਸੇ ਲੋਕਾਂ ਨੂੰ ਵੀ ਮੁਆਵਜ਼ਾ ਨਹੀਂ ਯਾਰ, 68 ਤੁਸੀਂ ਖੇਤੀ ਕਰਦੇ ਹੋ, 70,000 ਦਾ ਝੋਨਾ 6800 ਰੁਪਇਆ ਤੁਹਾਨੂੰ ਮਿਲ ਜੇ, ਸੰਤੁਸ਼ਟੀ ਹੈ?
ਕੁਛ ਨਹੀਂ ਮਿਲਿਆ ਜੀ ਸਾਨੂੰ ਇੱਕਦਮ।
ਕਾਹਦਾ ਮੁਆਵਜ਼ਾ?
ਉਹ ਕੀ ਲੈਣਾ ਜੀ, ਉਹ ਤਾਂ ਮੂੰਹ ਕਾਲਾ ਕਰਾਉਣ ਵਾਲੀ ਗੱਲ ਆ।
ਆ ਹੁਣ ਮੈਂ ਇੱਕ ਪਿੱਛੇ ਜੇ 75 ਖਰੇ 70 ਰੁਪਏ ਉਹ ਚੈੱਕ ਦਿੱਤਾ ਸਰਕਾਰ ਨੇ ਕਿਸਾਨਾਂ ਨੂੰ।
ਅਸੀਂ ਨਾ ਜੀ ਜਿਹੜੀ ਅਸਲ ਇਹਨਾਂ ਨੂੰ ਹੱਲ ਦੇ ਰਹੇ ਆ, ਚਲੋ ਵੈਸੇ ਸਾਨੂੰ ਤੇ ਇਹ ਜਿਹੜੇ ਜਿਨ੍ਹਾਂ ਨੇ ਬੰਨ ਲਾਏ ਆ, ਜਿਹੜੀ ਸਰਕਾਰ ਆ ਜਾਂ ਜਿਹੜੇ ਅਫਸਰ ਆ, ਹੱਲ ਤੇ ਦੇਣਾ ਚਾਹੀਦਾ ਉਹਨਾਂ ਨੂੰ ਵੀ ਤੁਹਾਡਾ ਕੀ ਹੱਲ ਕਰਨਾ ਅਸੀਂ। ਪਰ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਜੇ ਇਹ ਦਰਿਆ ਜਿਹੜਾ ਪਿੱਛੋਂ 1 ਕਿਲੋਮੀਟਰ ਦੇ ਵਿੱਚ ਤੁਸੀਂ ਗੋਇੰਦਵਾਲ ਸਾਹਿਬ ਤੋਂ ਮੰਗਾ ਰਹੇ ਜੇ, ਉੱਥੋਂ ਪਾਣੀ ਆ ਰਿਹਾ ਨਾ, ਦੋਨੋਂ ਪਾਸੇ ਬੰਨ ਹੀ ਲੱਗੇ, ਹੋਰ ਤਾਂ ਕੁਝ ਨਹੀਂਗਾ।
ਜੀ।
ਕੰਕਰੀਟ ਦੇ, ਸੁਖਬੀਰ ਬਾਦਲ ਵਾਂਗੂ ਕੰਕਰੀਟ ਦੇ ਬੰਨ ਤਾਂ ਹੈ ਨਹੀਂਗੇ, ਹੈ ਤਾਂ ਮਿੱਟੀ ਦੇ ਆ। ਉੱਥੋਂ ਪਾਣੀ ਲੰਘ ਕੇ ਆ ਰਿਹਾ ਤੇ ਸਾਨੂੰ 7 ਕਿਲੋਮੀਟਰ ਚੌੜੇ 'ਚ ਕਿਉਂ ਮਾਰ ਪੈ ਰਹੀ? ਵੀ ਸਾਨੂੰ ਜੇ ਉੱਥੇ ਤੁਸੀਂ ਕਿਲੋਮੀਟਰ ਆ ਤੇ ਇੱਥੇ ਦੋ ਛੱਡ ਲਓ, ਦੋ ਛੱਡ ਕੇ ਤੇ ਇਹਨੂੰ ਦਰਿਆ ਨੂੰ ਡੂੰਘਾ ਕਰੋ। ਜਿਹੜੇ ਕਿਸਾਨਾਂ ਦੀ ਉੱਥੇ ਜ਼ਮੀਨ ਆਉਂਦੀ ਉਹਨਾਂ ਨੂੰ ਸਰਕਾਰ ਪੈਸੇ ਦੇਵੇ ਅਕਵਾਇਰ ਕਰਕੇ ਉਵੇਂ ਦਾ, ਕਿਉਂਕਿ ਮਾਲਕੀ ਜ਼ਮੀਨ ਹੈ, ਉਵੇਂ ਤਾਂ ਕਿਸੇ ਨੇ ਕਰਨ ਨਹੀਂ ਦੇਣਾ। ਇਹ ਕਹਿੰਦੇ ਅਸੀਂ ਡੀਸਿਲਟਿੰਗ ਕਰਾਂਗੇ, ਤੇ ਡੀਸਿਲਟਿੰਗ ਕਿੱਦਾਂ ਕਰੋਗੇ? ਇੱਥੇ ਤੁਸੀਂ ਲਿਆ ਕੇ ਮਸ਼ੀਨ ਲਾਈ ਤੇ ਸਾਡੇ ਵਰਗੇ ਨੇ ਸਟੇ ਚੱਕ ਲਿਆਉਣਾ ਵੀ ਕਿਵੇਂ ਕਰਨ ਲੱਗੇ ਹੋ।
ਜੀ ਬਿਲਕੁਲ, ਇਹ ਗੱਲ ਉਹ ਵੀ ਕਰ ਰਹੇ ਨੇ।
ਉਸ ਕਿਸਾਨ ਨੂੰ ਜਿਹਦੀ ਵਿੱਚ ਜ਼ਮੀਨ ਆਉਂਦੀ ਹੈ, ਦਰਿਆ ਨੂੰ ਡਿਕਲੇਅਰ ਕਰ ਲਓ ਵੀ ਕਿੰਨਾ ਚਲਾਉਣਾ ਉਹਦੀ ਜ਼ਮੀਨ ਦੇ ਵਿੱਚ ਉਹ ਪੈਸੇ ਦੇ ਦਿਓ ਉਹਨੂੰ, ਕਿਸਾਨ ਬਾਹਰ ਹੋ ਜਾਊਗਾ।
ਜੀ।
ਤੇ ਉਹਨੂੰ ਡੂੰਘਾ ਕਰੋ 15-20 ਫੁੱਟ ਤੇ ਉੱਤੇ ਬੰਨ੍ਹ ਲਾਓ, ਉੱਤੇ ਬੰਨ੍ਹ ਲਾ ਕੇ 10-15 ਫੁੱਟ 20 ਫੁੱਟ ਜਿੰਨਾ ਲਾਉਣਾ ਬੰਨ੍ਹ ਲਾ ਕੇ, ਤੇ ਦਰਿਆ ਦੇ ਇਹਦੇ 'ਚ ਜਿਹੜਾ 1.25 ਲੱਖ ਕਿਊਸਕ ਦੇ ਨਾਲ ਬੰਨ੍ਹ ਤੋੜ ਦਿੰਦਾ ਸਾਡੇ।
ਦੇਖੋ, ਇਹੀ ਗੱਲ ਜਿਹੜੀ ਤੁਸੀਂ ਕਹਿ ਰਹੇ, ਭਾਜੀ ਵੀ ਇਹੀ ਕਹਿ ਰਹੇ ਨੇ, ਰਾਣਾ ਜੀ ਵੀ, ਕਿ ਜਿਹੜੇ ਕਿਸਾਨ ਦਾ ਹੱਲ ਤੁਹਾਨੂੰ ਪਤਾ ਹੈ, ਪਰ ਹੱਲ ਫਿਰ ਹੁੰਦਾ ਕਿਉਂ ਨਹੀਂ, ਕਿਉਂ ਨਹੀਂ ਮੰਨਦੇ ਪਏ?
ਹੁੰਦਾ ਇਦਾਂ ਜੀ, ਜਿਹੜੀ ਮਨਸ਼ਾ ਨਹੀਂ ਹੈਗੀ ਸਰਕਾਰਾਂ ਜਾਂ ਮੈਂ ਕਹਿੰਦਾ ਵੀ ਜਿਹੜੀ ਅਫਸਰਸ਼ਾਹੀ ਆ, ਜਿਹੜਾ ਡਿਪਾਰਟਮੈਂਟ ਆ, ਜੇ ਉਹਦੀ ਮਨਸ਼ਾ ਹੋ ਜੇ ਤੇ ਹੱਲ ਹੋ ਸਕਦਾ, ਕਿਉਂਕਿ ਮਨਸ਼ਾ ਨਹੀਂ ਗੀ।
ਜੀ। ਜੀ। ਜੀ।
ਇਹ ਸਾਨੂੰ ਨਹੀਂ ਪਤਾ ਵੀ ਇਹ ਕਿਉਂ ਨਹੀਂ ਮਨਸ਼ਾ, ਕੀ ਉਹਨਾਂ ਦੇ ਮਨ 'ਚ ਆ ਵੀ ਕਿਉਂ ਨਹੀਂ ਕਰਦੇ ਪਏ।
ਪਰ ਨੁਕਸਾਨ ਤਾਂ ਤੁਹਾਡਾ ਹੋ ਰਿਹਾ ਨਾ 60-60 ਸਾਲ ਤੋਂ। ਤੁਸੀਂ ਕਹਿ ਤੁਸੀਂ ਕੋਈ ਹੱਲ ਲੱਭਿਆ?
ਸਾਡਾ ਨੁਕਸਾਨ ਹੋ ਰਿਹਾ, ਅਸੀਂ ਤਾਂ
ਕਹਿੰਦੇ ਸ਼ਾਇਦ ਇਸ ਵਾਰੀ ਕੋਈ ਕਮੇਟੀ ਬਣਾਈ ਹੈ ਤੁਸੀਂ।
ਅਸੀਂ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਸਾਡੀ ਬਣੀ ਆ।
ਜੀ।
ਅਸੀਂ ਆਪਣੇ ਮੁੱਦਿਆਂ ਤੇ ਗੱਲ ਕਰਦੇ ਆ, ਲੜਦੇ ਆ। ਹਰ ਇੱਕ ਜਿਹੜਾ ਵੀ ਸਾਡੇ ਕੋਲ ਆਉਂਦਾ ਵਾ, ਜਿੱਦਾਂ ਸਾਡੇ ਐਮਐਲਏ ਸਾਹਿਬ ਆਏ, ਇਹਨਾਂ ਕੋਲ ਵੀ ਅਸੀਂ ਆਪਣਾ ਦੁੱਖ ਰੋਣੇ, ਇਹਨਾਂ ਤੋਂ ਚਲੋ ਭੇਤ ਆ ਕਿਉਂਕਿ ਸਾਡੇ ਕੋਲ 23 ਦੇ ਵਿੱਚ ਸਾਡੇ ਨਾਲ ਹੀ ਉਦੋਂ ਦੇ ਸਾਡੇ ਨਾਲ ਰਹਿੰਦੇ ਆ।
ਜੀ।
ਤੇ ਜਿਹੜਾ ਹੋਰ ਵੀ ਕੋਈ ਮੰਤਰੀ ਆਉਂਦਾ ਵਾ, ਜਿੱਦਾਂ ਸੀਐਮ ਸਾਹਿਬ ਆਏ, ਸੀਐਮ ਸਾਹਿਬ ਨੂੰ ਮਿਲ ਕੇ ਵੀ ਅਸੀਂ ਇੰਨੀ ਗੱਲ ਕਰਨੀ ਵੀ ਸੀਐਮ ਸਾਹਿਬ ਆ ਇਹਦਾ ਹੱਲ ਆ, ਕਰ ਦਿਓ, ਤੇ ਸਾਨੂੰ ਮਿਲਣ ਨਹੀਂ ਦਿੱਤਾ ਉਦੋਂ, ਸਾਨੂੰ ਲੱਗੇ ਨਹੀਂ ਜਾਣ।
ਰਾਣਾ ਜੀ, ਦੱਸੋ ਕਿੱਦਾਂ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੇ ਇਸ ਵਾਰ ਤਾਂ ਕਮੇਟੀ ਵੀ ਬਣਾ ਲਈ, ਲੋਕਾਂ ਨੂੰ ਵੀ ਅਪੀਲ ਕਰ ਰਹੇ ਆ।
ਮੈਂ ਤੁਹਾਨੂੰ ਕਿਹਾ ਨਾ ਕਿ ਜੋ ਸੋਲਿਊਸ਼ਨ ਜਿਹੜੇ ਲੋਕ ਇੱਥੇ ਰਹਿੰਦੇ ਆ ਨਾ, ਇਹਨਾਂ ਤੋਂ ਬਿਹਤਰ ਕਿਸੇ ਨੂੰ ਨਹੀਂ ਆਉਂਦਾ।
ਜੀ।
ਜੇ ਰਾਣਾ ਕੁਝ ਬੋਲਦਾ ਨਾ, ਉਹ ਵੀ ਇਹਨਾਂ ਤੋਂ ਸਮਝ ਕੇ ਹੀ ਬੋਲਦਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਤੇ ਜੋ ਇਹ ਗੱਲ ਕਹਿ ਰਿਹਾ ਬਿਲਕੁਲ ਸਹੀ ਆ, ਦਰਿਆਵਾਂ ਦੀ ਚੈਨਲਾਈਜੇਸ਼ਨ ਹੋਣੀ ਚਾਹੀਦੀ ਆ।
ਜੀ।
ਤੁਸੀਂ ਤੇ ਕ੍ਰਿਸ਼ਨ ਕੁਮਾਰ ਜੀ ਆਏ, ਇਹਨਾਂ ਨੂੰ ਪੁੱਛੋ ਵੀ ਯਾਰ ਉਹ 7 ਲੱਖ ਕਿਊਸਿਕ ਪਾਣੀ ਕਿਉਂ ਨਹੀਂ ਛੱਡਿਆ ਗਿਆ?
ਜੀ।
ਉਹ 7 ਲੱਖ ਛੱਡਿਆ ਜਾਂਦਾ
ਫਿਰ ਲੋੜ
ਕੰਮ ਹੀ ਨਹੀਂ
ਫੇਰ ਕੰਮ ਨਹੀਂ
ਹੋਣੀ ਨਹੀਂ ਸੀ।
ਫਿਰ ਤਾਂ ਆਪਾਂ ਇਹ ਕਹਿ ਸਕਦੇ ਕਿ ਸਰਕਾਰਾਂ ਦੀ ਨਲਾਇਕੀ ਆ ਜੀ, ਉਹਨਾਂ ਨੂੰ ਸਮਝ ਹੈ ਨਹੀਂ।
ਨਲਾਇਕੀ ਕਰਕੇ ਆ ਕੰਮ,
ਜਾਣ ਬੁੱਝ ਕੇ ਨਹੀਂ, ਉਹ ਮੂਰਖ ਵਾ।
ਜਾਣ ਬੁੱਝ ਕੇ ਡੁੱਬਣੇ ਰੱਖ ਲਓ ਜਾਂ ਕੁਛ ਰੱਖ ਲਓ।
ਪਰ ਵੀਰ, ਇਹ ਕੋਈ ਕੁਦਰਤੀ ਕਰੋਪੀ ਨਹੀਂ ਆ ਜਿਹੜੀ ਗੁਰਦਾਸਪੁਰ ਚ ਵੀ ਆਈ ਆ ਨਾ।
ਜੀ।
ਨਹਿਰਾਂ ਚੱਲਦੀਆਂ ਜੰਮੂ ਤਵੀ, ਹੋਰ ਸੂਏ ਚੱਲਦੇ ਆ, ਜਦੋਂ ਮੀਂਹ ਪੈਂਦਾ ਤੇ ਉਹਨਾਂ 'ਚ ਪਾਣੀ ਆਉਂਦਾ।
ਜੀ।
ਠੀਕ ਹੈ, ਰਣਜੀਤ ਸਾਗਰ ਡੈਮ ਜਿਹੜਾ ਆ, ਉਹਦਾ ਕੰਟਰੋਲ ਪੰਜਾਬ ਸਰਕਾਰ ਦੇ ਕੋਲ ਆ। ਰਾਵੀ ਦੇ ਵਿੱਚ ਉਧਰੋਂ ਪਾਣੀ ਆ ਰਿਹਾ, ਉਧਰੋਂ ਇਹਨਾਂ ਨੇ 2 ਲੱਖ ਕਿਊਸਿਕ ਆ ਰਿਹਾ, 1 ਲੱਖ ਕਿਊਸਿਕ ਹੋਰ ਛੱਡਤਾ। ਭਾਈ ਤੁਸੀਂ ਜਿਹੜਾ ਇੱਕ ਆਪਣਾ ਲੱਖ ਛੱਡਣਾ, ਇੱਕ ਦਿਹਾੜੀ ਬਾਅਦ ਦੋ ਦਿਹਾੜੀ ਬਾਅਦ ਛੱਡ ਦਿਓ। 15 ਫੁੱਟ ਡੈਮ ਖਾਲੀ ਪਿਆ, 15 ਦਿਨ ਲੱਗਣਗੇ ਉਹਨੂੰ ਭਰਨ ਨੂੰ।
ਜੀ।
ਹੁਣ ਜਿਹੜਾ 3 ਲੱਖ ਇਕੱਠਾ ਕਰਤਾ, ਉਹਨੇ ਸਾਰਾ ਕੁਝ ਪਾੜ ਕੇ ਰੱਖਤਾ।
ਰਾਣਾ ਸਾਹਿਬ, ਰਣਜੀਤ ਸਾਗਰ ਡੈਮ ਦੀ ਗੱਲ ਕਰ ਰਹੇ ਹੋ, ਮਾਧੋਪੁਰ ਦੇ ਤਾਂ ਗੇਟ ਚਾਰ ਟੁੱਟ ਗਏ। ਪੁਰਾਣਾ ਇੰਜੀਨੀਅਰ ਕਹਿੰਦਾ ਕਿ ਇਹਨਾਂ ਨੂੰ ਪਹਿਲਾਂ ਛੱਡਣਾ ਚਾਹੀਦਾ। ਫਿਰ ਕਮੀਆਂ ਕੀ ਸਮਝਦੇ ਪਏ, ਕਿਉਂ ਹੱਲ ਕਿਉਂ ਨਹੀਂ ਹੁੰਦੇ?
ਹੱਲ ਮੈਂ ਤੁਹਾਨੂੰ ਦੱਸਿਆ, ਸਹੀ ਬੰਦਾ ਸਹੀ ਥਾਂ ਹੋਣਾ ਚਾਹੀਦਾ। ਡਿਪਾਰਟਮੈਂਟ ਦੇ ਵਿੱਚ ਕੋਆਰਡੀਨੇਸ਼ਨ ਦੀ ਕਮੀ ਆ।
ਜੀ।
ਬਗੈਰ ਜਿੰਨੇ ਮਾਹਰ ਡਿਪਾਰਟਮੈਂਟ ਦੇ ਆ, ਜਿੰਨਾ ਮੇਰਾ ਐਕਸਪੀਰੀਅੰਸ ਹੈ, ਕੋਈ ਬੰਦਾ ਕੋਈ ਫੈਸਲਾ ਹੀ ਨਹੀਂ ਲੈ ਸਕਦਾ।
ਜੀ,
ਇਹ ਕ੍ਰਿਸ਼ਨ ਕੁਮਾਰ ਹੀ ਹੈ ਵੀ ਇਹ ਕਹੂਗਾ ਤਾਂ ਗੇਟ ਖੁੱਲਣਗੇ, ਇਹ ਕਹੂਗਾ ਤਾਂ ਬੰਦ ਹੋਣਗੇ। ਅਸਲੀਅਤ ਇਹ ਹੈ। ਮੈਂ ਤੈਨੂੰ ਪੁੱਛਿਆ ਯਾਰ ਲੋਕਾਂ ਨੂੰ ਡੋਬਿਆ, ਦੱਸ ਕਿਉਂ ਡੋਬਿਆ ਭਾਈ?
ਜੀ।
ਕਹਿੰਦਾ ਮਹਿਕਮਾ ਦੱਸੂਗਾ।
ਮਹਿਕਮੇ ਤੋਂ ਆ ਕੇ ਦੱਸੋ।
ਮਹਿਕਮਾ ਉਹ ਜਿਹੜਾ ਉਹ ਮਹਿਕਮਾ ਹੈ, ਉਹ ਮਹਿਕਮਾ ਹੈਗਾ ਕਿਹਦਾ ਹੈ? ਸਰਕਾਰ ਦਾ ਹੀ ਆ। ਤੇ ਸਰਕਾਰ ਨੇ ਜਦ ਉਹਨਾਂ ਨੂੰ ਨਹੀਂ ਪੁੱਛਣਾ ਤਾਂ ਫਿਰ ਉਹ
ਕ੍ਰਿਸ਼ਨ ਕੁਮਾਰ ਜੀ ਨੇ ਚੀਫ ਸੈਕਟਰੀ ਉਹਨਾਂ ਦੀ
ਸੈਕਟਰੀ ਹੈ।
ਸੈਕਟਰੀ ਇਰੀਗੇਸ਼ਨ ਦੇ।
ਉਹ ਹੁਣ ਮੇਰੇ ਮੈਨੂੰ ਤੇ ਵੇਖ ਕੇ ਮੈਨੂੰ ਤੇ ਵੇਖ ਕੇ ਹੀ ਭੱਜ ਗਿਆ, ਬੁਲਾਉਣਾ ਪਿਆ ਮੈਨੂੰ।
ਫਿਰ ਉਹ ਵੀ ਕਿਉਂ ਨਹੀਂ ਹੱਲ ਕਰਵਾ ਰਹੇ?